ਨਜਾਇਜ਼ ਕਲੋਨੀਆਂ ਦੇ ਖਿਲਾਫ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕੀਤੀ ਗਈ। ਅੱਜ ਦੋ ਕਲੋਨੀਆਂ ਨੂੰ ਢਾਹੰਦਾ ਕੰਮ ਕੀਤਾ ਗਿਆ ਜਿੱਥੇ ਈਓ ਨਗਰ ਕੌਂਸਲ ਗੁਰਦਾਸਪੁਰ ਖਾਨਾ ਪੂਰਤੀ ਕਰਦੇ ਹੋਏ ਨਜ਼ਰ ਆਏ। ਜਦ ਇਸ ਸਬੰਧੀ ਨਗਰ ਕੌਂਸਲ ਗੁਰਦਾਸਪੁਰ ਸੁਪਰਡੈਂਟ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਗੁਰਦਾਸਪੁਰ ਦੇ ਵਿੱਚ ਜਿੰਨੀਆਂ ਵੀ ਨਜਾਇਜ਼ ਕਲੋਨੀਆਂ ਹਨ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਕਰਤਾ ਵੀ ਕੋਈ ਬੰਦਾ ਇਹੋ ਜਿਹੀ ਜਿਹੜੀ ਅਨੰਦ ਘਰਤ ਕਰਾਉਣੀ ਆ। ਉਦੇ ਵਿੱਚ ਕੋਈ ਸਿਰ ਪਰਚੇ ਨਾ ਕਰੇ ਸੈਕੰਡਲੀ ਜਿਹੜੀ ਗੱਲ ਆ ਉਹਦੀ ਉੱਥੇ ਜੇ ਉਹਨਾਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾਂਦੀ ਉਹਦੇ ਕੋਲ ਟਾਈਮ ਆਉਣਾ ਜ਼ਰੂਰੀ ਹੈ ਉਹ ਸਭ ਕਹਿ ਰਹੇ ਮੈਨੂੰ ਇਸਕ ਦਿਨ ਦਾ ਹਰਕਤ ਦੋ ਦਿਨ ਦਾ ਟਾਈਮ ਦਿੱਤਾ ਜੋ ਨਹੀਂ ਕਰਦਾ ਤੇ ਸਾਡੇ ਕੋ ਹੱਥ ਥੋੜੇ ਬੱਜੇ ਆ ਬੰਨੇ ਦੇ ਕਿਸੇ ਦੇ 18 ਤੋਂ ਬਾਅਦ ਸਰ ਪਾਲਸੀ ਨਹੀਂ ਹੈਗੀ ਤੇ ਈਓ ਸਾਹਿਬ ਜਦੋਂ ਹਾਈ ਕੋਰਟ ਚ ਇਹਦਾ ਮੈਟਰ ਚੱਲ ਰਿਹਾ ਕਿ ਈਓ ਸਾਹਿਬ ਹਾਈ ਕੋਰਟ ਤੋਂ ਉੱਪਰ ਨੇ ਨਹੀਂ ਹਾਈ ਕੋਰਟ ਮੈਂ ਤੇ ਇਹ ਕਹਿੰਦਾ ਵੇਖੋ ਜੀ ਸਖਤੀਆਂ ਵੀ ਇਨਲੀਗਲ ਕੋਲੋਨੀਆਂ ਨੇ ਸਰਕਾਰ ਦੀ ਪਾਲਸੀ ਮੁਤਾਬਕ ਕਾਰਵਾਈ ਕੀਤੀ ਜਾਊਗੀ ਪਰ ਉੱਤੇ ਔਰ ਸਖਤੀ ਨਾ ਨਹੀਂ ਬਿਠੇ ਜਾਓ ਅੱਜ ਕਿਤੇ ਨਾ ਕੀਤੇ ਤੁਹਾਡਾ ਡਿਪਾਰਟਮੈਂਟ ਉੱਤੇ ਸਿਰਫ ਮਤਲਬ ਖਾਣਾ ਪੋਤੀ ਕਰਕੇ ਆਇਆ ਨਹੀਂ ਨਹੀਂ ਇਹ ਤਾਂ ਕੰਸਟਰਕਸ਼ਨ ਹੋ ਰਹੀ ਹੈ ਮੈਂ ਨਹੀਂ ਹੈ ਤੁਸੀਂ ਮੇਰੇ ਨਾਲ ਜਾ ਸਕਦੇ ਜੇ ਮੈਂ ਤੁਹਾਨੂੰ ਦਿਖਾਵਾਂਗਾ ਉੱਤੇ ਦੋ ਬਿਲਡਿੰਗਾਂ ਅੱਜ ਵੀ ਬਣ ਜਿੱਥੋਂ ਤੱਕ ਰਹਿ ਗਿਆ ਤੁਹਾਡਾ ਆਪ ਹੀ ਬਾਕੀ ਕਲੋਨੀਆਂ ਸਾਂਹੀ ਸਾਰੇ ਪਾਸੇ ਨੂੰ ਕਵਰ ਕਰਨਾ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਹੈ ਕਈ ਸ਼ਡਿਊਲ ਜਾਰੀ ਕਰਨ ਲੱਗੇ ਨੇ ਇਹ ਨਹੀਂ ਹੋਇਆ ਕਿ ਇਹ ਜਿਹੜੀ ਕਾਰਵਾਈ ਤੁਸੀਂ ਕਰ ਰਹੇ ਜੇ ਕਿਤੇ ਮਤਲਬ ਕਿ ਜਿਹੜੀਆਂ ਪਹਿਲੇ ਵੀ ਜਦੋਂ ਯੋਸਾਹਬ ਆਏ ਸੀ ਇਹਨਾਂ ਨੇ ਸਾਰੀ ਕਲੋਨੀਆਂ ਦੀ ਇੱਕ ਲਿਸਟ ਕਢਾਈ ਸੀ ਤੇ ਉਹਨਾਂ ਦੇ ਕੋਈ ਵੀ ਕਾਰਵਾਈ ਨਹੀਂ ਸੀ ਹੋਈ ਕਿਤੇ ਕਿਉਂਕਿ ਜਦੋਂ ਵੀ ਕੋਈ ਨਹੀਂ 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 ਇਹ ਇਦਾਂ ਦੀ ਕਲੋਨੀਆਂ ਨੂੰ ਤੱਕ ਕਰਕੇ ਕਿਤੇ ਲੱਗੇ ਕਿਤੇ ਪੈਸੇ ਲੈ ਲਓ ਤੁਸੀਂ ਤੁਸੀਂ ਸਭ ਤੋਂ ਵਧੀਆ ਮਾਦੇਮ ਹੋ ਤੁਹਾਡੇ ਤੋਂ ਵੱਧ ਕੌਣ ਜਾਣਦਾ ਅਹੀਂ ਤੋਂ ਨੋਈ ਕੋਨਾ ਜੀ ਯੂਸਾ ਵੀ ਬਾਈਟ ਦੇਣ ਤੋਂ ਭੱਜੇ ਕਿਉਂਕਿ ਆਂਦੇ ਆ ਉਹਨਾਂ ਨੇ ਇੱਕੋ ਗੱਲ ਕਹੀ ਕਿ ਇਹ ਕਲੋਨੀ ਇਨਲੀਗਲ ਆ ਜੇ ਈਓ ਨੂੰ ਨਹੀਂ ਪਤਾ ਕਿ ਇਹ ਕਲੋਨੀ ਲੀਗਲ ਆ ਜਾਂ ਇਨਲੀਗਲ ਆ ਤੇ ਆਮ ਲੋਕਾਂ ਨੂੰ ਕੀ ਪਤਾ ਕਿਉਂਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਕਿਹਾ ਕਿ ਇਹ ਨੀਆਂ ਭਰੀਆਂ ਨੇ ਨੀਆਂ ਦੀ ਕੋਈ ਪਾਲਸੀ ਹੈਗੀ ਨਹੀਂ ਵੇਖੋ ਇਸ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਵਾ ਕਿ ਇਹ ਇਹਨਾਂ ਨੂੰ ਸਿਖਾਂਦਾ ਨਹੀਂ ਆ ਕਿ ਇਹ ਸਹੀ ਆ ਜਾਂ ਗਲਤ ਆ ਜੀ ਵੇਖੋ ਜੇ ਇਨਲੀਗਲ ਆ ਤੇ ਤਾਂ ਹੀ ਅਸੀਂ ਇਹਨੂੰ ਡਿਮੋਲਿਸ਼ ਕੀਤਾ ਸੈਕੰਡ ਦੀ ਗੱਲ ਆ ਜਿੱਥੇ ਕਿ ਦੇਖੋ ਜੇ ਮੇਰੇ ਕਹਿਣ ਤੇ ਹੋਇਆ ਚਾਹੇ ਕਿਸੇ ਵੀ ਕਿਸੇ ਮਾਧਮ ਤੇ ਰਹੀ ਕੰਮ ਕਰ ਰਹੇ ਕਿ ਕੀ ਕੀ ਕਾਰੋਈ ਕਿੰਨੀ ਦੇਖੋ ਅਸੀਂ ਅਜੇ ਫਿਲਹਾਲ ਦੋ ਪਾਸਿਆਂ ਦੇ ਵਿੱਚ ਸਾਈਟਾਂ ਦੇ ਉੱਤੇ ਗਏ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਜਿਹੜਾ ਲਗਾਤਾਰ ਜਿਹੜਾ ਅਭਿਆਨ ਚਾਲੂ ਕਰਨਾ ਤੇ ਵੱਧ ਤੋਂ ਵੱਧ ਅਸੀਂ ਜਿਹੜੀ ਸਰਕਾਰ ਦੀ ਪਾਲਿਸੀ ਆ ਉਹਨੂੰ ਇਨਫੋਰਸ ਫੋਰਸਫੁਲੀ ਲਾਗੂ ਕਰਵਾਉਣਾ ਕੁਝ ਕਲੋਨੀਆਂ ਨੂੰ ਟਾਈਮ ਲਿਆ ਤਾਂ ਲਗੋ ਨਾ ਕੁਝ ਕਲੋਨੀਆਂ ਨੂੰ ਟਾਈਮ ਵੀ ਦਿੱਤਾ ਕਈਆਂ ਨੂੰ ਆਪਾਂ ਨੋਟਿਸ ਵੀ ਜਾਰੀ ਕੀਤੇ ਆ ਔਰ ਬਕਾਇਦਾ ਇਹਦੇ ਲਈ ਵੇਖੋ ਇਹਦੇ ਲਈ ਮੇਰੀ ਇਹਦੇ ਵਿੱਚ ਮੈਂ ਤੁਹਾਡੇ ਜਾਣਕਾਰੀ ਲਈ ਦੱਸਦਾ ਇਸ ਸੰਬੰਧੀ ਅਸੀਂ ਇੱਕ ਡਿਊਟੀ ਮੈਜਿਸਟਰੇਟ ਵੀ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਗਰਦਾਸਪੁਰ ਜੀ ਵੱਲੋਂ ਲਗਵਾ ਦਿੱਤਾ ਗਿਆ ਆਉਣ ਵਾਲੇ ਦਿਨਾਂ ਵਿੱਚ ਅਸੀਂ ਹਰ ਚੀਜ਼ ਨੂੰ ਪਹਿਲਾਂ ਉਹਨੂੰ ਧਿਆਨ ਵਿੱਚ ਰੱਖ ਕੇ ਜੋ ਵੀ ਅਸੀਂ ਕਾਰਵਾਈ ਕਰਨサル ਗਏ ਉਸ ਕਾਰਵਾਈ ਅਧੂਰੀ ਛੱਡ ਜਾਈ ਕੀ ਕਾਰਨ ਸਰ ਦਾ ਨਹੀਂ ਕੋਈ ਕਾਰਵਾਈ ਅਧੂਰੀ ਨਹੀਂ ਛੱਡੀ ਜਾਂਦੀ ਟਾਈਮ ਥੋੜਾ ਆ ਟਾਈਮ ਦੇ ਮੁਤਾਬਕ ਅਸੀਂ ਇਹਨੂੰ ਵੀ ਕਵਰ ਕਰਨਾ ਸੀ ਫਿਰ ਮੰਡੇ ਨੂੰ ਮੰਡੇ ਤੱਕ ਨਹੀਂ ਕਰਦਾ ਸਟਿਊਜਨ ਫਿਰ ਕਰਾਂਗੇ ਰਪਾ ਕੋਈ ਗੱਲ